ਕੋਹਲੀ ਨੇ, ਐਸਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ ਕਿ ਸੀਏ ਨੇ, ਉਹ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ ਸੀਏ ਬਾਦਲ ਪਰਿਵਾਰ ਦੇ ਵੀ ਨੇ। ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ, ਉਹਨਾਂ ਦੇ ਉਹ ਸੀਏ ਨੇ। ਸਮੇਂ-ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਰਹੇ ਨੇ। ਮੈਂ ਉਹਨਾਂ ਵਿਵਾਦਾਂ ਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਜ਼ਿਆਦਾ ਦੇ ਵਿੱਚ ਕਿ ਉਹ ਕੀ ਕੀ ਵਿਵਾਦ ਸਨ, ਉਹ ਚਾਹੇ ਫੋਟੋਆਂ ਦੇ ਰੂਪ ਦੇ ਵਿੱਚ ਸਨ, ਚਾਹੇ ਕਈ ਹੋਰ ਤਰ੍ਹਾਂ ਦੇ। ਜਿਹੜੇ ਪੈਸਿਆਂ ਦਾ ਮਾਮਲਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇੱਕ ਕਲੈਰੀਫਿਕੇਸ਼ਨ ਜਿਹੜਾ ਦਿੱਤਾ, ਜਿੱਥੋਂ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਕਿ ਜਿਹੜੇ 75% ਪੈਸੇ ਐਸਐਸ ਕੋਹਲੀ ਹੋਰਾਂ ਦੇ ਅਦਾਰੇ ਨੂੰ ਗਏ ਹੋਏ ਨੇ, ਜਿਹੜਾ ਉਹਨਾਂ ਦਾ ਸੀਏ ਅਦਾਰਾ, ਤੇ ਉਹ ਜਮ੍ਹਾਂ ਕਰਵਾਏ ਜਾਣ, ਉਹ ਵਾਪਸ ਲਏ ਜਾਣ। ਉਹ ਵਾਪਸ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਨਹੀਂ ਪਹੁੰਚੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਹੈ ਕਿ ਉਹਨਾਂ ਨੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਇਹ ਮਾਮਲਾ ਲੈ ਕੇ ਗਏ ਹੋਏ ਨੇ। ਲਿਜਾ ਸਕਦੇ ਨੇ, ਜੋ ਵੀ ਉਹ ਕਰ ਰਹੇ ਨੇ ਉਹ ਠੀਕ ਹੈ, ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਹੈ, ਇਸ ਮਾਮਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਵਕੀਲ ਰੱਖ ਰਹੇ ਨੇ, ਉਹ ਸਿਆਲਕਾ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪੈਸੇ ਵਾਪਸ ਕੀਤੇ ਜਾਣ। ਤੇ ਕੱਲ ਜਦੋਂ ਐਸਐਸ ਕੋਹਲੀ ਹੋਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਉਹ ਕੋਹਲੀ ਦੇ ਵਕੀਲ ਵਜੋਂ ਵੀ ਪੇਸ਼ ਹੋਏ ਨੇ, ਉਸੇ ਹੀ ਕੋਹਲੀ ਦੇ ਵਕੀਲ ਦੇ ਵਜੋਂ ਜਿਹੜਾ ਕਿ 328 ਸਰੂਪ ਵਾਲੇ ਮਾਮਲੇ ਦੇ ਵਿੱਚ ਜਿਹੜੀ FIR ਦਰਜ ਹੋਈ ਆ, ਉਹਦੇ ਵਿੱਚ ਨਾਮਜ਼ਦ ਹੈ। ਹੁਣ ਇਹ ਕਨਫਲਿਕਟ ਆਫ ਇੰਟਰਸਟ ਹੈ ਜਾਂ ਫਿਰ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ? ਜਦੋਂ ਇੱਕ ਵਕੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪੈਸੇ ਵਾਪਸ ਕਰਾਉਣ ਦੇ ਵਾਸਤੇ ਪੇਸ਼ ਹੋ ਰਿਹਾ ਐਸਜੀਪੀਸੀ ਵੱਲੋਂ, ਤੇ ਦੂਜੇ ਪਾਸੇ ਜਿਹੜਾ ਵਿਅਕਤੀ 328 ਸਰੂਪ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਹੈ, ਉਹਦੇ ਵੱਲੋਂ ਵੀ ਅਦਾਲਤ ਦੇ ਵਿੱਚ ਉਹ ਪੇਸ਼ ਹੋ ਰਿਹਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇਹ ਗੱਲ ਜਿਹੜੀ ਉਹ ਇਹ ਕਹੀ ਆ, ਬਹੁਤ ਅਹਿਮ ਹੈ ਇਹ। ਉਹਨਾਂ ਕਿਹਾ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਉਹਨਾਂ ਨੇ ਕਰਵਾਈ ਸੀ, ਪਰ ਜਦੋਂ ਇਹਦੇ ਵਿੱਚ ਐਸਐਸ ਕੋਹਲੀ ਦਾ ਨਾਮ ਆ ਗਿਆ ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਫ਼ਤੇ ਦੇ ਵਿੱਚ ਹੀ ਜਿਹੜਾ ਮਤਾ ਸੀ ਉਹ ਬਦਲਿਆ ਤੇ ਇਹ ਕਹਿ ਦਿੱਤਾ ਕਿ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ। ਉਹਨਾਂ ਨੇ ਇੱਕ ਅਹਿਮ ਗੱਲ ਇਹਦੇ ਵਿੱਚ ਹੋਰ ਕਹੀ ਹੈ ਕਿ ਜੇ ਇਹ ਜਿਹੜੇ ਵਿਅਕਤੀ ਸੀ, ਜਿਹੜੇ 328 ਸਰੂਪ ਵਾਲੇ ਮਾਮਲੇ ਦੇ ਵਿੱਚ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਸਨ, ਜੇ ਉਹਦੇ ਵਿੱਚ ਐਸਐਸ ਕੋਹਲੀ ਹੋਰਾਂ ਦਾ ਨਾਮ ਨਾ ਸ਼ਾਮਲ ਹੁੰਦਾ ਤਾਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਤੁਰੰਤ ਜਿਹੜੀ ਉਹ ਹੋ ਜਾਣੀ ਸੀ।
ਜਿਹੜੇ ਇੱਕ ਕਿਉਂਕਿ ਜਿਹੜਾ ਪ੍ਰਾਈਵੇਟ ਚੈਨਲ ਹੈ, ਨਿੱਜੀ ਚੈਨਲ ਹੈ ਬਾਦਲ ਪਰਿਵਾਰ ਦਾ, ਜਿਹਨੂੰ ਕਲੇਮ ਵੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਹੋਰੀ ਕਿ ਉਹਨਾਂ ਦਾ ਚੈਨਲ ਹੈ, ਉਹਦੇ ਪੱਤਰਕਾਰ ਦੇ ਨਾਮ ਦੇ ਉੱਤੇ ਕਮਰਾ ਬੁੱਕ ਸੀ ਜਿੱਥੇ ਐਸਐਸ ਕੋਹਲੀ ਨੂੰ ਅਰੈਸਟ ਜਿਸ ਹੋਟਲ ਦੇ ਵਿੱਚੋਂ ਕੀਤਾ ਗਿਆ। ਉਹਨਾਂ ਦੇ ਨਿੱਜੀ ਚੈਨਲ ਦੇ ਇੱਕ ਮੇਨ ਪੱਤਰਕਾਰ ਜਿਹੜਾ, ਉਹਦੇ ਨਾਂ ਦੇ ਉੱਤੇ ਕਮਰਾ ਬੁੱਕ ਸੀ ਜਿੱਥੋਂ ਐਸਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ। ਸਵਾਲ ਜਿਹੜਾ ਹੁਣ ਇਹ ਆ ਕਿ ਇੱਕ ਬੰਦੇ ਨੂੰ ਕੌਣ ਪ੍ਰੋਟੈਕਟ ਕਰ ਰਿਹਾ? Dhami ਸਾਹਿਬ ਕਹਿੰਦੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਦਖਲ ਹੈ, ਜਦੋਂ ਕਿ ਗੁਰਸਿੱਖ ਜਿਹੜੇ ਨੇ, ਚਾਹੇ ਉਹ ਵਡਾਲਾ ਸਾਹਿਬ ਨੇ, ਚਾਹੇ ਉਹਨਾਂ ਦੇ ਨਾਲ ਸਾਥੀ ਜਿਹੜੇ ਬੈਠੇ ਉਹ ਨੇ, ਚਾਹੇ ਖੋਸਾ ਸਾਹਿਬ ਨੇ, ਜਾਂ ਜਿਹੜੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਕੱਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀਆਂ ਨੇ ਉਹ ਨੇ, ਕੀ ਉਹ ਗੁਰਸਿੱਖ ਨਹੀਂ? ਕੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨਹੀਂ? ਉਹ ਇਹ ਮੰਗ ਕਰਦੇ ਕਿ ਇਹ ਮਾਮਲਾ ਸਾਹਮਣੇ ਆਉਣਾ ਚਾਹੀਦਾ ਤੇ ਅਸਲੀਅਤ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ। Dhami ਸਾਹਿਬ ਅਜੇ ਵੀ ਇਹ ਗੱਲ ਕਹਿ ਰਹੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਸਿੱਧਮ ਸਿੱਧਾ ਦਖਲ ਹੈ। ਇੱਕ ਸਵਾਲ ਜਿਹੜਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਰੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ, ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਲਾਂਚ ਕਰੇ। ਉਹਨਾਂ ਨੇ ਟਾਈਮ ਲਿਮਿਟ ਦਿੱਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਚੈਨਲ ਲਾਂਚ ਕਿਉਂ ਨਹੀਂ ਕੀਤਾ, ਸਭ ਦੇ ਸਾਹਮਣੇ ਹੈ। ਉਹ ਇਸ ਕਰਕੇ ਨਹੀਂ ਕੀਤਾ ਕਿ ਜਿਹੜਾ ਬਾਦਲ ਪਰਿਵਾਰ ਦਾ ਚੈਨਲ ਹੈ, ਉਹਦੇ ਉੱਤੇ ਗੁਰਬਾਣੀ ਟੈਲੀਕਾਸਟ ਕੀਤੀ ਜਾਂਦੀ ਹੈ। ਐਸਐਸ ਉਹਦਾ ਸਾਰਾ ਹਿਸਾਬ ਕਿਤਾਬ ਜਿਹੜਾ ਵਿਦੇਸ਼ਾਂ ਦੇ ਵਿੱਚ ਇੱਕ ਵੱਖਰੀ ਕੰਪਨੀ ਜਿਹੜੀ ਬਣੀ ਆ, ਉਹਦਾ ਸਾਰੀ ਡਿਟੇਲ ਜਿਹੜੀ ਉਹ ਰੱਖਦਾ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦੇ ਵੱਲੋਂ ਦਿੱਤੇ ਗਏ ਆਦੇਸ਼ ਦੀ ਪਾਲਣਾ ਉਸ ਵੇਲੇ ਨਹੀਂ ਕੀਤੀ ਗਈ। ਇੱਕ YouTube ਦੇ ਉੱਤੇ ਚੈਨਲ ਬਣਾ ਕੇ ਉਹਦੇ ਉੱਤੇ SGPC ਜਿਹੜਾ ਜੀ ਉਹ ਲਿਖ ਦਿੱਤਾ ਗਿਆ, ਕਿਉਂਕਿ ਜੇ ਸੈਟੇਲਾਈਟ ਚੈਨਲ ਜੋ ਉਦੋਂ ਦੇ ਜਿਹੜੇ ਜਥੇਦਾਰ ਸਾਹਿਬ ਸਨ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਫ੍ਰੀ ਟੂ ਏਅਰ ਹੋਵੇ, ਉਹ ਚਾਹੇ ਤੁਹਾਡੇ ਚੈਨਲਸ ਨੇ, ਵਿਦੇਸ਼ਾਂ ਵਾਲੇ ਚੈਨਲਸ ਨੇ, ਜਿਹਨੂੰ ਵੀਡੀਓ ਚਾਹੀਦੀ ਆ ਉਹ ਵੀਡੀਓ ਲੈ ਲੇ, ਜਿਹਨੂੰ ਆਡੀਓ ਚਾਹੀਦੀ ਆ ਉਹ ਆਡੀਓ ਲੈ ਲੇ, ਤਾਂ ਕਿ ਗੁਰਬਾਣੀ ਦਾ ਪ੍ਰਸਾਰ ਤੇ ਪ੍ਰਚਾਰ ਜਿਹੜਾ ਉਹ ਹੋਰ ਵੱਡੇ ਪੱਧਰ ਤੇ ਹੋ ਸਕੇ। ਪਰ ਕਿਉਂਕਿ ਮੁਨਾਫਾ ਜਿਹੜਾ ਇੱਕੋ ਚੈਨਲ ਨੂੰ ਹੋਵੇ, ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ। ਹੁਣ ਸਾਰਾ ਜਿਹੜਾ ਜੀ ਜੇ ਤੁਸੀਂ ਦੇਖੋਗੇ, ਲੱਗੂਗਾ ਦੋ ਕੋਣਾਂ ਨੇ, ਤਿੰਨ ਕੋਣਾਂ ਨੇ, ਚਾਰ ਕੋਣਾਂ ਨੇ, ਕੋਣ ਜਿਹੜੀ ਆ ਉਹ ਆ ਕੇ ਉੱਥੇ ਹੀ ਜਿਹੜੀ ਉਹ ਮਿਲ ਜਾਂਦੀ ਹੈ। ਐਸਜੀਪੀਸੀ 75%, ਵਕੀਲ, ਫਿਰ ਉਹ ਵਿਅਕਤੀ 328 ਸਰੂਪਾਂ ਵਾਲਾ, ਫਿਰ ਉਹਦਾ ਵਕੀਲ, ਫਿਰ ਇੱਕ ਜਿਹੜਾ ਗੁਰਬਾਣੀ ਟੈਲੀਕਾਸਟ ਕਰਦਾ ਉਹਦਾ ਚੈਨਲ, ਉਹ ਚੈਨਲ, ਫਿਰ ਉਸ ਚੈਨਲ ਦਾ ਪੱਤਰਕਾਰ, ਉਹਦੇ ਨਾਂ ਦੇ ਉੱਤੇ ਕਮਰਾ ਬੁੱਕ, ਉੱਥੋਂ ਫਿਰ ਉਹ ਜਿਹੜਾ ਕੋਹਲੀ ਉਸ ਹੋਟਲ ਦੇ ਵਿੱਚ ਜਿਹੜਾ ਰਹਿ ਰਿਹਾ। ਇਹ ਸਾਰੀਆਂ ਕੋਣਾਂ ਜਿਹੜੀਆਂ ਇੱਕ ਪਰਿਵਾਰ ਦੇ ਆਲੇ ਦੁਆਲੇ ਜਿਹੜੀਆਂ ਉਹ ਘੁੰਮੀ ਜਾ ਰਹੀਆਂ ਨੇ ਔਰ ਉਸ ਪਰਿਵਾਰ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਉਹਦਾ ਬਿਜ਼ਨਸ ਜਿਹੜਾ ਉਹ ਚੱਲਦਾ ਰਹੇ, ਵੱਡੇ ਪੱਧਰ ਦੇ ਉੱਤੇ ਚੱਲਦਾ ਰਹੇ, ਇਸੇ ਕਰਕੇ ਬਾਕੀ ਚੈਨਲਸ ਦੇ ਵਾਸਤੇ ਜਿਹੜੀ ਆ ਉਹ ਗੁਰਬਾਣੀ ਨੂੰ ਟੈਲੀਕਾਸਟ ਕਰਨ ਨਹੀਂ ਦਿੱਤਾ ਜਾ ਰਿਹਾ ਪਿਛਲੇ ਸਾਲਾਂ ਤੋਂ। ਹੁਣ ਮੇਰਾ ਖਿਆਲ ਸਭ ਦੇ ਸਾਹਮਣੇ ਜਿਹੜੀ ਜੀ ਇਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਕਿਹਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਇਹ ਚੈਨਲ ਨਹੀਂ ਸੀ ਲਾਂਚ ਕੀਤਾ ਗਿਆ। ਜੇ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਉੱਥੋਂ ਜਿਹੜੇ ਕੋਈ ਵੀ ਆਦੇਸ਼ ਆਉਂਦਾ ਉਹ ਮੰਨਣਾ ਚਾਹੀਦਾ ਹਰੇਕ ਨੂੰ, ਔਰ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਫਿਰ ਇਹ ਆਦੇਸ਼ ਜਿਹੜਾ ਸੀ ਉਹ ਕਿਉਂ ਨਹੀਂ ਮੰਨਿਆ ਗਿਆ? ਔਰ ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ, ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ 5-7 ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ, ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸਐਸ ਕੋਹਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ। ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ? ਉਹਦੇ ਕੋਲੇ ਕੀ ਭੇਦ ਨੇ? ਉਹ ਕਿੱਥੇ ਰਹਿੰਦਾ ਰਿਹਾ? ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ? ਕੀ ਕੁਝ ਚੱਲਦਾ ਰਿਹਾ? ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ। ਮੈਂ Dhami ਸਾਹਿਬ ਨੂੰ ਇੱਕ ਵਾਰੀ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਟ ਬਣੀ ਹੈ, ਐਸਆਈਟੀ ਜਿਹੜੀ ਬਣੀ ਹੈ, ਜਿਹਨੂੰ ਇੱਕ ਅਹਿਮ ਕਾਮਯਾਬੀ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਅਰੈਸਟ ਹੋਇਆ, ਇਸ ਸਿੱਟ ਨੂੰ ਸਹਿਯੋਗ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਿੱਟ ਨੂੰ ਸਹਿਯੋਗ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਲਾਪਤਾ ਹੋਏ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਕਿੱਥੇ ਨੇ, ਉਹ ਕਿਸ ਜਗ੍ਹਾ ਦੇ ਉੱਤੇ ਨੇ?
ਇਹ ਜਿਹੜਾ 328 ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ 1 ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ, ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ICAI, ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਹੈ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ SGPC 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਏ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਹਫਤੇ ਦੇ ਵਿੱਚ 3 ਦਿਨ ਉਰੇ ਅੰਮ੍ਰਿਤਸਰ ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ SGPC ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। 1.5 ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ SGPC ਨੇ ਇੰਨੀ ਈਜ਼ੀਲੀ let off ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਦਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ, ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ PTC channel ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ SGPC ਵੱਲੋਂ ਦਵਾਈ ਗਈ ਹੈ। ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ, ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ SGPC ਦਾ ਰੱਖਿਆ ਹੋਇਆ Dhami ਸਿੰਘ Dhami ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ, ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ SGPC ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ। ਫਿਰ Dhami ਸਾਹਿਬ ਕਹਿ ਰਹੇ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ। ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕੋਗਨੀਜ਼ੇਬਲ ਅਫੈਂਸ ਹੈਗੇ ਆ, ਉਹ ਕ੍ਰਿਮੀਨਲ ਬ੍ਰੀਚ ਆਫ ਟਰਸਟ ਜਿਹੜਾ ਹੁਣ BNS 316 18, ਪਹਿਲਾਂ IPC 405, 409, ਉਹ entrustment of funds and violation of fiduciary duty, ਉਹ ਕੇਸ ਇਸ ਤੇ ਬਣਦਾ ਹੈਗਾ। ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ, ਜਿਹੜਾ 318 ਤੇ 19 BNS ਦਾ ਹੈਗਾ। ਇਹ deception causing wrongful loss and inducement the case ਹੈਗਾ, ਇਹ ਵੀ ਕੋਗਨੀਜ਼ੇਬਲ ਹੈ। Forgery and use of forged documents, false audit report ਦਿੱਤੇ ਗਏ ਹੈ, ਰਿਕਾਰਡਸ ਯੂਜ਼ਡ ਐਜ਼ ਜੈਨੂਇਨ ਉਹਨਾਂ ਨੇ ਦਿਖਾਤਾ ਹੈਗਾ। ਇਹਦੇ ਵਿੱਚ BNS 334 ਤੇ 338 ਲੱਗਦਾ ਹੈਗਾ। ਫਾਲਸੀਫਿਕੇਸ਼ਨ ਆਫ ਅਕਾਊਂਟਸ ਹੁੰਦਾ, ਇਹ ਵੀ ਕੋਗਨੀਜ਼ੇਬਲ ਹੈ, ਇਹਦੇ ਵਿੱਚ BNS 344 ਲੱਗਦਾ ਹੈਗਾ। Wilful manipulation or suppression of accounts ਇਸ 'ਤੇ ਆ ਗਿਆ। ਕ੍ਰਿਮੀਨਲ ਕੰਸਪੀਰੇਸੀ ਦੇ ਵਿੱਚ ਅਸੀਂ ਸਮਝਦੇ ਹਾਂ Dhami ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ, ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਹਲੀ ਨੂੰ ਬਚਾਉਣ ਵਾਸਤੇ Dhami ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ, ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ SGPC ਦੇ, ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ, ਕਹਿ ਕੇ ਇਹਨਾਂ ਨੇ ਇਹ ਅਦਾਲਤਾਂ 'ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰਖਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ। ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਹੈ, ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ। ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ, ਇਹਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ। ਔਰ Dhami ਸਾਹਿਬ ਜਿਹੜਾ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਸਟੇਟ ਇਨਵੋਲਵ ਨਹੀਂ ਹੋਏ, ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ, ਉਹਨੂੰ ਛੁਪਾਉਣ ਵਾਸਤੇ, ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜਿਹੇ ਕਲੇਮ ਕਰ ਰਹੇ ਹੈ ਤੇ ਕੰਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਹੈ। ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ। ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਆ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, 328 ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ ਹੈ, ਉਰੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ ਹੈ। ਉਹਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ, ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ। ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ, ਕੋਰਮ ਨਹੀਂ ਪੂਰੇ ਹੁੰਦੇ। ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ, ਉਹਦੇ ਬਾਰੇ ਥੋੜਾ ਜਿਹਾ।
ਮਾਨ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ ਘੁਟਾਲੇ ਦੀ ਗੱਲ ਆ, 328 ਪਾਵਨ ਸਰੂਪਾਂ ਦੀ ਤੇ ਗੱਲ ਹੀ ਨਹੀਂ ਹੈਗੀ। ਹੁਣ ਧਾਮੀ ਸਾਹਿਬ ਸਹੀ ਬੋਲ ਰਿਹਾ, ਈਸਰ ਸਿੰਘ ਦੀ ਰਿਪੋਰਟ ਸਹੀ ਕਰ ਰਹੀ ਆ 1100 ਪੰਨਿਆਂ ਦੀ, ਕੌਣ ਸਹੀ ਬੋਲ ਰਿਹਾ ਇਹਦੇ ਵਿੱਚ?
ਸਰ ਸਾਹਿਬ, ਅਸੀਂ ਇਹ ਤਾਂ ਬਿਲਕੁਲ ਬੇਵਕੂਫੀ ਵਾਲੀ ਗੱਲ ਹੈ ਕਿ ਇਹ ਕ੍ਰਿਮੀਨਲ ਕੰਸਪਿਰਸੀ, ਫਿਡਿਸ਼ਰੀ ਜਿਹੜੇ ਘਾਟੇ ਘੁਟਾਲੇ ਹੈਗੇ ਆ, ਇਹ ਸਾਰੇ ਕ੍ਰਿਮੀਨਲ ਲਾਅ ਦੇ ਵਿੱਚ ਇਹਨਾਂ ਦੇ ਜਿਹੜੇ ਮੈਂ ਤੁਹਾਨੂੰ ਸੈਕਸ਼ਨ ਦੱਸੇ ਆ, ਸਾਰੇ ਕਹਿ ਕੇ ਦੱਸੇ ਆ, ਆਈਪੀਸੀ, ਬੀਐਨਐਸ ਜਿਹੜਾ ਹੁਣ ਉਹਨੂੰ ਰਿਪਲੇਸ ਕਰ ਗਿਆ, ਉਹਦਾ ਕੱਲਾ ਕੱਲਾ ਸੈਕਸ਼ਨ ਕੱਢ ਕੇ ਤੁਹਾਨੂੰ ਦੱਸਿਆ ਹੈ।
ਪਰ ਧਾਮੀ ਸਾਹਿਬ ਤਾਂ ਖੁਦ ਐਡਵੋਕੇਟ ਨੇ ਜੀ, ਉਹਨਾਂ ਨੂੰ ਨਹੀਂ ਪਤਾ ਵੀ ਇਹ ਧਾਰਾਵਾਂ ਲੱਗਦੀਆਂ ਇਸ ਰਿਪੋਰਟ ਦੇ ਹਿਸਾਬ ਦੇ ਨਾਲ ਜੀ?
ਕਿ ਮੇਰਾ ਖਿਆਲ ਉਹ ਇੱਕ ਪੱਖ ਦਾ ਵੇਰਵਾ ਦੇ ਰਹੇ ਹੈਗੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਕਾਨੂੰਨ ਇਹਦੇ ਉੱਤੇ ਲਾਗੂ ਨਾ ਹੋਵੇ ਔਰ ਗੁਰੂ ਸਾਹਿਬ ਦੀ ਪੜਤਾਲ ਤੇ ਜੋ ਐਸਜੀਪੀਸੀ ਦੀ ਕਾਰਜਕਾਰੀ ਹੈ, ਉਹਦੇ ਵਿੱਚ ਕੋਈ ਫਰੋਡ ਨਾ ਹੋਵੇ। ਉਹ ਕਹਿੰਦੇ ਆ ਕਿ ਇਹ ਸਿੱਖ ਪੰਥ ਦੇ ਵਿੱਚ ਸਟੇਟ ਦੀ ਦਖਲਅੰਦਾਜ਼ੀ ਹੈਗੀ ਆ। ਹੁਣ ਮੈਂ ਖੁਦ ਦਰਬਾਰ ਸਾਹਿਬ ਜਿੱਦਣ ਇਜਲਾਸ ਹੋਇਆ ਸੀ, ਇੱਕ ਮੈਮੋਰੈਂਡਮ ਲੈ ਕੇ ਗਿਆ, ਉਦਣ ਪੁਲਿਸ ਨੇ ਘੇਰਾ ਪਾ ਕੇ ਮੈਨੂੰ ਤਾਂ ਬਾਹਰ ਰੋਕਤਾ। ਜਦ ਯੋਗਾ ਵਾਲੀ ਬੀਬੀ ਦਾ ਕੇਸ ਹੋਇਆ, ਉਹ ਇਹਨਾਂ ਨੇ ਖੁਦ ਥਾਣੇ 'ਚ ਦਰਜ ਕੀਤਾ ਹੈਗਾ ਕਿ ਉਹਦੇ ਉੱਤੇ ਕਾਰਵਾਈ ਹੋਏ। ਸੋ ਜਦ ਗੁਰੂ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ, ਇਹ ਇਹਨਾਂ ਦੀ ਅਣਗਹਿਲੀ ਹੈ, ਨੈਗਲੀਜੈਂਸ ਹੈ, ਮੈਲਫੀਸੀਐਂਸ ਹੈ ਕਿ ਇਹਨਾਂ ਨੇ ਖੁਦ ਕੇਸ ਗੁਰੂ ਸਾਹਿਬ ਦੇ ਗਾਇਬ ਹੋਣ ਦੇ ਇਹਨਾਂ ਨੇ ਪਾ ਕੇ ਪੜਤਾਲ ਨਹੀਂ ਮੰਗੀ, ਸਜ਼ਾ ਨਹੀਂ ਲਵਾਉਣ ਦਾ ਯਤਨ ਕੀਤਾ ਹੈਗਾ। ਆਪ ਹੀ ਇਹਦਾ ਪੜਤਾਲ ਕਰਕੇ ਆਪ ਹੀ ਇਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਜਥੇਦਾਰਾਂ ਤੋਂ ਸਜ਼ਾਵਾਂ ਦਾ ਕੇ ਇਹ ਸਾਰਾ ਮਸਲਾ ਇਹ ਰਫ ਦਫ ਕਰਨਾ।
ਸਭ ਲਈ ਜੋ ਵੀ ਇਸ ਧਰਤੀ ਦੇ ਉੱਤੇ ਸਿੱਖ ਜੰਮਿਆ, ਪਲਿਆ, ਵੱਡਾ ਹੋਇਆ, ਹਰ ਬੰਦੇ ਲਈ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸ਼ਰਧਾ ਹੈ ਔਰ ਹਰ ਬੰਦਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੇ ਚੋਰੀ ਕੀਤੇ ਆ, ਲਾਪਤਾ ਕੀਤੇ ਆ, 328 ਸਰੂਪ ਜਿਹੜੇ ਆ, ਉਹਨਾਂ ਦਾ ਪਤਾ ਲੱਗਣਾ ਚਾਹੀਦਾ ਕਿ ਉਹ ਕਿੱਥੇ ਗਏ। ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜਾ ਪਰਚਾ ਦਰਜ ਕੀਤਾ 16 ਬੰਦਿਆਂ ਦੇ ਉੱਤੇ, ਉਹਦਾ ਮੁੜ ਕੇ ਉਹਦੇ ਤੇ ਸਿੱਟ ਬਣੀ ਹੈ। ਸਿੱਟ ਜਿਹੜੀ ਆ, ਉਹਦੇ ਚ ਐਸਪੀ ਲੈਵਲ ਦੇ, ਸੀਪੀ ਲੈਵਲ ਦੇ ਅਫਸਰ ਨੇ। ਕੱਲ ਸਿੱਟ ਨੇ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਹੈ ਕਿ ਜਿਹੜਾ 16 ਮੁਲਜ਼ਮਾਂ ਦੇ ਵਿੱਚੋਂ ਲਗਭਗ ਜਿਹੜਾ ਮੇਨ ਮੁਲਜ਼ਮ ਸੀਗਾ ਸਤਿੰਦਰ ਸਿੰਘ ਕੋਹਲੀ, ਜਿਹੜਾ ਚਾਰਟਰਡ ਅਕਾਊਂਟੈਂਟ ਬਾਦਲ ਦਾ, ਸੁਖਬੀਰ ਬਾਦਲ ਦਾ, ਕੰਪਨੀਆਂ ਦਾ ਵੀ, ਤੇ ਇਹਨਾਂ ਨੇ ਐਸਜੀਪੀਸੀ ਦਾ ਵੀ ਲਾ ਛੱਡਿਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਔਰ ਜਲਦੀ ਜਿਹੜੇ ਆ ਬਾਕੀ ਵੀ 15 ਬੰਦੇ ਜਿਹੜੇ ਉਹ ਸਿੱਟ ਜਿਹੜੀ ਆ ਉਹ ਗ੍ਰਿਫਤਾਰ ਕਰ ਲੂਗੀ ਔਰ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਕਿ ਕਿਹਨੇ ਇਦਾਂ ਕੀਤਾ ਤੇ ਕਿਉਂ ਹੋਇਆ।
6 ਦਿਨ ਦਾ ਰਿਮਾਂਡ ਮਿਲਿਆ ਹੈ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਸ ਤਰੀਕੇ ਦੇ ਖੁਲਾਸੇ ਹੋਣ ਦੀ ਗੱਲ ਹੈ?
ਨਹੀਂ ਨਹੀਂ, ਬੜੇ ਖੁਲਾਸੇ ਹੋਣਗੇ। ਅਸੀਂ ਮਤਲਬ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ, ਸਿੱਖਾਂ ਨੂੰ ਪਤਾ ਲੱਗ ਜਾਏ ਕਿ ਅਸਲ ਮਸਲਾ ਕੀ ਹੈ।
ਔਰ ਦੋਸ਼ੀ ਤੇ ਹੈ ਹੀ ਹੈ, ਉਹ ਤਾਂ ਸਜ਼ਾ ਮਿਲਣੀ ਮਿਲਣੀ, ਪਰ ਸਜ਼ਾ ਨਾਲੋਂ ਜ਼ਿਆਦਾ ਇਹ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਤਲਬ ਇਹ ਕੀ ਹੋਇਆ। 328 ਸਰੂਪ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਜਿਹੜੇ ਲਾਪਤਾ ਕਰਤੇ, ਕਿੱਦਾਂ ਕੀਤੇ ਐਸਜੀਪੀਸੀ ਵਾਲਿਆਂ ਨੇ, ਉਹ ਕਿਉਂ ਕੀਤੇ, ਕਿੱਦਾਂ ਕੀਤੇ, ਉਹ ਕਿੱਥੇ ਨੇ ਹੁਣ, ਕਿੱਥੇ ਨੇ, ਇਹ ਸਾਰੀਆਂ ਚੀਜ਼ਾਂ ਦਾ ਸਿੱਟ ਜਿਹੜੀ ਆ ਉਹ ਜਾਂਚ ਕਰੂਗੀ। 6 ਦਿਨ ਦਾ ਪੁਲਿਸ ਰਿਮਾਂਡ ਮੈਂ ਵੀ ਪੜਿਆ, ਉਹਨਾਂ ਨੂੰ ਮਿਲਿਆ ਕੋਰਟ ਦੇ ਵਿੱਚ ਪੇਸ਼ ਕਰਕੇ। ਸੋ ਮੇਰਾ ਖਿਆਲ ਹੈ ਕਿ ਕਾਫੀ ਕੁਝ ਚੀਜ਼ਾਂ ਜਿਹੜੀਆਂ ਨੰਗੀਆਂ ਹੋ ਜਾਣਗੀਆਂ।